ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਾਪ ਸਿੱਧੂ। ਕਿਸਾਨਾਂ ਦੇ ਵੱਲੋਂ ਲਗਾਤਾਰ ਖਨੌਰੀ ਅਤੇ Shambhu Border ਤੇ ਆਪਣਾ ਸੰਘਰਸ਼ ਵਿੱਢਿਆ ਹੋਇਆ ਹੈ। ਕਈ ਦਿਨ ਹੋ ਚੁੱਕੇ ਨੇ ਕਿ ਇਹ ਸੰਘਰਸ਼ ਲਗਾਤਾਰ ਚੱਲ ਰਿਹਾ ਹੈ। ਦੋ ਸੌ ਦਿਨ ਤੋਂ ਉੱਪਰ ਦਿਨ ਟੱਪ ਚੁੱਕੇ ਨੇ, ਪਰ ਹਾਲੇ ਵੀ ਸੰਘਰਸ਼ ਉਸੇ ਤਰ੍ਹਾਂ ਜਾਰੀ ਹੈ ਕਿਉਂਕਿ ਸਰਕਾਰ ਮੰਗਾਂ ਨਹੀਂ ਮੰਨ ਰਹੀ। ਦੂਜੇ ਪਾਸੇ Jagjit Singh Dallewal ਉਹਨਾਂ ਨੇ ਇਸ ਸੰਘਰਸ਼ ਨੂੰ ਵੱਖਰੇ ਤਰੀਕੇ ਦੇ ਨਾਲ ਅੱਗੇ ਲਿਜਾਣ ਦਾ ਫੈਸਲਾ ਕੀਤਾ ਹੈ। Jagjit Singh Dallewal ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਛੱਬੀ ਨਵੰਬਰ, ਯਾਨੀ ਕਿ ਇਸੇ ਮਹੀਨੇ ਦੀ ਛੱਬੀ ਨਵੰਬਰ ਤੋਂ ਉਹ ਮਰਨ ਵਰਤ ਤੇ ਬੈਠਣਗੇ ਤੇ ਮਰਨ ਵਰਤ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਆਪਣਾ ਸੰਘਰਸ਼ ਹੈ ਜਿਹੜਾ ਉਹ ਜਾਰੀ ਰੱਖਣਗੇ। ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਮੈਨੂੰ ਕੁਝ ਹੁੰਦਾ ਤਾਂ ਇਹ ਸੰਘਰਸ਼ ਅੱਗੇ ਜਾਰੀ ਹੋਏਗਾ, ਮੇਰੀ ਜਗ੍ਹਾ ਤੇ ਕੋਈ ਹੋਰ ਸੰਘਰਸ਼ ਹੈ ਜਿਹੜਾ ਵਿੱਢੇਗਾ ਮਰਨ ਵਰਤ ਦਾ, ਤੇ ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨ ਲੈਂਦੀ ਉਦੋਂ ਤੱਕ ਮੇਰੀ ਮ੍ਰਿਤਕ ਦੇਹ ਦਾ ਸੰਸਕਾਰ ਨਾ ਕੀਤਾ ਜਾਵੇ। ਇਹ ਲਫ਼ਜ਼ਾਂ ਦਾ ਇਸਤੇਮਾਲ ਜਿਹੜਾ Jagjit Singh Dallewal ਉਹਨਾਂ ਨੇ ਕੀਤਾ। ਕੀ ਕਹਿਣਾ ਹੋਰ ਉਹਨਾਂ ਦਾ, ਆਓ ਸੁਣਦੇ ਹਾਂ।
ਛੱਬੀ ਤਰੀਕ ਤੋਂ ਦੋਨਾਂ ਮੋਰਚਿਆਂ ਨੇ ਮਿਲ ਕੇ ਫੈਸਲਾ ਲਿਆ ਕਿ ਇੱਥੇ ਮਰਨ ਵਰਤ ਸ਼ੁਰੂ ਕਰਾਂਗੇ। ਕਿਉਂ? ਉਹ ਇਸ ਲਈ ਆ ਕਿ ਦੋਸਤੋ, ਜਦੋਂ ਸਰਕਾਰਾਂ ਕੰਨਾਂ ਤੇ ਹੱਥ ਧਰ ਲੈਣ, ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਾ ਹੋਵੇ, ਤਾਂ ਫਿਰ ਸਾਡਾ ਆਗੂਆਂ ਦਾ ਫਰਜ਼ ਬਣਦਾ ਹੁੰਦਾ ਹੈ ਸੰਗਤਾਂ ਤੋਂ ਪਹਿਲਾਂ ਆਪਣੀ ਕੁਰਬਾਨੀ ਦੇਣ। ਸੋ ਉਹਦੇ ਲਈ ਇਸ ਅੰਦੋਲਨ ਨੂੰ, ਇਸ ਲੜਾਈ ਨੂੰ ਪੂਰਾ ਸ਼ਾਂਤੀਪੂਰਵਕ ਢੰਗ ਦੇ ਨਾਲ ਚਲਾਉਣ ਦੇ ਲਈ ਆਪਾਂ ਇਹ ਪ੍ਰੋਗਰਾਮ, ਇਹ ਫੈਸਲਾ ਉਲੀਕਿਆ ਲਿਆ ਹੈ। ਇੱਕ ਵਿਅਕਤੀ ਦੀ ਕੁਰਬਾਨੀ ਹੋ ਜਾਣ ਤੋਂ ਬਾਅਦ, ਇੱਕ ਵਿਅਕਤੀ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਉਹਦੀ ਪ੍ਰੋਗਰਾਮ ਦੇ ਵਿੱਚ ਇਹ ਵੀ ਫੈਸਲਾ ਲਿਆ ਗਿਆ ਕਿ ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ, ਉਸ ਤੋਂ ਅਗਲਾ ਲੀਡਰ ਫਿਰ ਮਰਨ ਵਰਤ ਸ਼ੁਰੂ ਕਰੇਗਾ। ਅਸੀਂ ਇਹਨੂੰ ਅੰਜਾਮ ਤੱਕ, ਮੋਰਚੇ ਨੂੰ ਲਿਜਾਣ ਤੱਕ ਇਹ ਲੜਾਈ ਲੜਨ ਦਾ ਫੈਸਲਾ ਲਿਆ ਗਿਆ। ਸੋ ਇਸ ਲਈ ਇਸ ਫੈਸਲੇ ਨੇ ਵੀ ਸਰਕਾਰ ਨੂੰ ਵੀ ਜੇ ਸਮੱਤ ਆਉਣੀ ਆ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਤੇ ਕਿਰਪਾ ਦੇ ਸਦਕਾ ਆਉਣੀ। ਸੋ ਜਿੰਨੇ ਵੀ ਮੇਰੇ ਵੀਰ, ਜਿੰਨਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਆ, ਇਸ ਇਲਾਕੇ ਦੀਆਂ ਸੰਗਤਾਂ, ਬੀਕੇਯੂ ਏਕਤਾ ਸਿੱਧੂਪੁਰ ਨਾਲ ਜੁੜੀਆਂ ਤੋਂ ਬਗੈਰ ਵੀ ਜਿਹੜੀਆਂ ਸੰਗਤਾਂ ਤੱਕ ਇਹ ਵੀਡੀਓ ਪਹੁੰਚਦੀ ਹੈ, ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਤਾਰਾਂ ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਇਸ ਅੰਮ੍ਰਿਤਮਈ ਬਾਣੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ। ਆਪ ਸਭ ਦਾ ਇੱਥੇ ਆ ਕੇ ਨਤਮਸਤਕ ਹੋਣਾ ਅਤੀ ਜ਼ਰੂਰੀ ਮਹਿਸੂਸ ਕਰਦੇ ਹਾਂ, ਕਿਉਂਕਿ ਜਿਸ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਮੋਰਚੇ ਨੂੰ ਨਿਖੇੜ ਕੇ ਲਿਜਾਣ 'ਚ ਸਫਲ ਹੋਏ ਹਾਂ, ਅਸੀਂ ਉਹਨਾਂ ਲੋਕਾਂ ਨੂੰ ਨੰਗਿਆਂ ਕਰਨ 'ਚ ਸਫਲ ਹੋਏ ਹਾਂ ਜਿਹੜੇ ਕਿਸਾਨਾਂ ਦੇ ਭੇਸ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਫਿਰਦੇ ਸੀ। ਅਸੀਂ ਇਸ ਗੱਲ 'ਚ ਵੀ ਸਫਲ ਹੋਏ ਹਾਂ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਕਿ ਸਾਡੀ MSP ਜਿਹਦਾ ਕੋਈ ਨਾਂ ਤੱਕ ਨਹੀਂ ਸੀ ਲੈਣ ਨੂੰ ਤਿਆਰ, MSP ਦੀ ਗਰੰਟੀ ਦੇ ਕਾਨੂੰਨ ਦੀ ਗੱਲ ਹੈ ਜਿਹੜੀ, ਉਹ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪਾਰਲੀਮੈਂਟ ਦੀ ਬਹਿਸ ਦੇ ਵਿੱਚ ਅਸੀਂ ਦਰਜ ਕਰਵਾਉਣ 'ਚ ਸਫਲ ਹੋਏ ਹਾਂ। ਇਹ ਗੁਰੂ ਨਾਨਕ ਦੀ ਰਹਿਮਤ ਦੇ ਸਦਕਾ ਹੋਇਆ। ਸੋ ਇਸ ਕਰਕੇ ਜੇ ਇੱਥੋਂ ਤੱਕ ਉਹ ਸਾਡੀ ਬਾਂਹ ਫੜ ਕੇ ਲੈ ਕੇ ਆਏ ਨੇ, ਤੇ ਅੱਗੇ ਵੀ ਸਾਨੂੰ ਪੂਰਨ ਵਿਸ਼ਵਾਸ ਤੇ ਉਮੀਦ ਹੈ ਕਿ ਉਹ ਸਾਡੀ ਬਾਂਹ ਛੱਡਣਗੇ ਨਹੀਂ, ਬਾਂਹ ਫੜ ਕੇ ਰੱਖਣਗੇ। ਸੋ ਇਸ ਲਈ ਸਾਡੀ ਆਪ ਸਭ ਨੂੰ ਅਪੀਲ ਹੈ ਕਿ ਜਥੇਬੰਦੀ ਨਾਲ ਜੁੜੀਆਂ ਹੋਈਆਂ ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ, ਸਾਡੇ ਹਰ ਆਗੂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਮੂਹ ਸੰਗਤਾਂ ਨੂੰ ਲੈ ਕੇ ਪਰਸੋਂ ਸਤਾਰਾਂ ਤਰੀਕ ਨੂੰ ਇਸ ਭੋਗ ਦੇ ਸਮੇਂ ਦੇ ਉੱਤੇ ਹਾਜ਼ਰੀਆਂ ਭਰੀਏ। ਇਹ ਅਸੀਂ ਆਪ ਸਭ ਨੂੰ ਅੱਜ ਦੀ ਵੀਡੀਓ ਪਾਉਣ ਦਾ ਸਿਰਫ ਇਹੀ ਮਕਸਦ ਹੈ, ਇਹੀ ਪਰਪਸ ਹੈ, ਇਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਸੀ। ਆਪ ਸਭ ਨੇ ਪੂਰੀ ਤਾਕਤ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਹੈ ਜੀ, ਤਾਂ ਕਿ ਗੁਰੂ ਦੀ ਰਹਿਮਤ, ਗੁਰੂ ਦੀ ਕਿਰਪਾ ਜਿਸ ਤਰੀਕੇ ਦੇ ਨਾਲ ਸਾਡੇ ਤੇ ਬਣੀ ਹੈ, ਉਸੇ ਤਰੀਕੇ ਦੇ ਨਾਲ ਬਣੀ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਥੇ ਇੱਕ ਪਾਸੇ ਤੁਸੀਂ ਦੇਖਿਆ ਕਿ Jagjit Singh Dallewal ਸੰਘਰਸ਼ ਦੀ ਗੱਲ ਕਰ ਰਹੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਸਰਵਨ ਸਿੰਘ ਪੰਧੇਰ ਹੁਰਾਂ ਵੱਲੋਂ ਵੀ ਅੱਜ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਉਹ ਕਿਸ ਤਰ੍ਹਾਂ ਚੱਲ ਰਿਹਾ, ਤੇ ਉੱਥੇ ਹੀ ਨਾਲ ਹੀ ਦੂਜੇ ਪਾਸੇ ਉਹਨਾਂ ਨੇ ਗੱਲ ਮਹਾਰਾਸ਼ਟਰ ਦੀ ਕੀਤੀ ਹੈ, ਕਿਉਂਕਿ ਮਹਾਰਾਸ਼ਟਰ ਦੇ ਵਿੱਚ ਚੋਣਾਂ ਨੇ, ਅਜਿਹੇ ਦੇ ਵਿੱਚ ਕੇਂਦਰ ਸਰਕਾਰ ਦੇ ਜਿੰਨੇ ਵੱਡੇ ਨੁਮਾਇੰਦੇ ਨੇ, ਚਾਹੇ ਉਹ ਪ੍ਰਧਾਨ ਮੰਤਰੀ ਮੋਦੀ ਹੋਣ, ਅਮਿਤ ਸ਼ਾਹ ਹੋਣ, ਸਾਰੇ ਦੇ ਸਾਰੇ ਉੱਥੇ ਪਹੁੰਚ ਕੇ ਚੋਣ ਪ੍ਰਚਾਰ ਕਰ ਰਹੇ ਨੇ। ਪਰ ਅਜਿਹੀ ਸਥਿਤੀ ਦੇ ਵਿੱਚ ਵੀ ਮਹਾਰਾਸ਼ਟਰ ਦੇ ਵਿੱਚ ਕਿਸਾਨੀ ਸਥਿਤੀ ਹੈ ਜਿਹੜੀ ਉਹ ਬਹੁਤ ਖਰਾਬ ਹੈ। ਕਿਸਾਨਾਂ ਦੀ ਫਸਲ ਜਿਸ ਦਾ MSP ਹੈ ਜਿਹੜਾ ਉਹ ਅੜਤਾਲੀ ਸੌ ਦੇ ਕਰੀਬ ਨਿਰਧਾਰਤ ਕੀਤਾ ਗਿਆ, ਜਿਸ ਸੋਇਆਬੀਨ ਦੀ ਫਸਲ ਦਾ ਉਹ ਵੀ ਬਾਰਾਂ ਸੌ ਰੁਪਏ ਚੁੱਕੀ ਜਾ ਰਹੀ ਹੈ। ਖਰਚ ਕਿੰਨਾ ਆਉਂਦਾ ਤੇ ਇਸ ਤੋਂ ਇਲਾਵਾ ਕਿਸ ਤਰ੍ਹਾਂ ਦੇ ਝੂਠੇ ਵਾਅਦੇ ਸਰਕਾਰ ਕਰ ਰਹੀ ਹੈ ਮਹਾਰਾਸ਼ਟਰ ਦੇ ਵਿੱਚ, ਸਰਵਨ ਸਿੰਘ ਪੰਧੇਰ ਹੋਣਾ ਦੇ ਮੁਤਾਬਕ ਉਹ ਸਭ ਕੁਝ ਉਹਨਾਂ ਨੇ ਬਿਆਨ ਕੀਤਾ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣ ਲੈਂਦੇ ਹਾਂ।
इस समय शंभू मोर्चे से बोल रहा हूं। दोनों फोरमों का जो आंदोलन है दो सौ सतहत्तरवें दिन में पहुंच चुका है और लगातार इस कोहरे पड़ते हुए कोहरे में भी, ठंड में भी किसान, मजदूर, आम जनता की मोर्चों के ऊपर हाजिरी बढ़ रही है। आज हम लोग बारह बजे चंडीगढ़ में पीसी करके बड़े ऐलान करेंगे, लगातार मीटिंग करके नए आंदोलन लेके आएंगे। जो मोदी सरकार ये दावे करती थी MSP थी, MSP है, MSP रहेगी, हम बोलते अगर दाम का ऐलान करते हैं आप किसी का भाव का, फसल का, उसके ऊपर खरीद कीजिए। लेकिन इसका महाराष्ट्र का ही आप एग्जाम्पल ले लीजिए, अभी वहां इलेक्शन है, महाराष्ट्र में सरकार ने माना कि जो दूसरी बड़ी सबसे बड़ी पैदावार सोयाबीन की महाराष्ट्र में होती है, कि उनका खर्च छह हजार रुपया आता है, तो अभी अड़तालीस सौ नब्बे रुपये उनका भाव है और बिक उनसे नीचे बारह सौ रुपए में रही। अभी वोटों की जरूरत है, फिर भी बिक नहीं रही। उसी के साथ वो कॉटन बेल्ट है, हमारी कपास बेल्ट है महाराष्ट्र, वो भी अच्छे दाम में नहीं बिकता। तो जो हमारी लड़ाई थी MSP लीगल गारंटी कानून की, कि जो भी फसलें हम पैदा करते हैं उनका उचित दाम और उनकी खरीद की गारंटी भारत सरकार दे, तो मोदी सरकार उससे भागती नजर आ रही है। जो दावे करती थी हम रेवड़ियां नहीं बांटते, वो महाराष्ट्र और झारखंड की इलेक्शन में रेवड़ियां बांट रहे हैं। इनकी नीतियों के कारण आज महंगाई दर सवा छह परसेंट से अधिक ऊपर चल रही है। इनकी नीतियों की वजह से डॉलर के मुकाबले रुपया धड़म नीचे गिर गया। ये देश को बर्बाद करने वाली बात है। और आम जनता, किसान हो, मजदूर हो, नौजवान हो, उनके लिए कोई भलाई के कारण नहीं है। देश अगर चलता है तो रोजगार से चलता है। रोजगार सबसे बड़ी रोजगारी बेरोजगारी भारत में, मजदूर को रोजगार नहीं मिल रहा, यही हमारी मांग है। तो हम आशा करेंगे भी पूरे भारतवर्ष के लोग, किसान, मजदूर इस आंदोलन में अधिक से अधिक जुड़े। अगले बड़े ऐलान होंगे और हम भारत सरकार को विवश करेंगे अपनी मांगे मानने के ऊपर, और आने वाले समय में आंदोलन को और तेज किया जाएगा। धन्यवाद।
ਸੋ ਸ਼ੰਭੂ ਤੇ Khanauri Border ਦੇ ਉੱਪਰ ਲਗਾਤਾਰ ਸੰਘਰਸ਼ ਜਾਰੀ ਹੈ, ਜਿਸ ਨੂੰ Dallewal ਤੇ ਪੰਧੇਰ ਨੇ ਜਿਹੜੇ ਉਹ ਲਗਾਤਾਰ ਲੀਡ ਕਰ ਰਹੇ ਨੇ, ਲਗਾਤਾਰ ਅੱਗੇ ਹੋ ਕੇ ਇਸ ਸੰਘਰਸ਼ ਤੇ ਚੱਲ ਰਹੇ ਨੇ। ਸੋ ਅਜਿਹੇ ਦੇ ਵਿੱਚ ਇਹਨਾਂ ਦੋਨਾਂ ਵੱਡੇ ਲੀਡਰਾਂ ਦੇ ਵੱਲੋਂ ਸਮੇਂ-ਸਮੇਂ ਤੇ ਅੱਗੇ ਸੰਘਰਸ਼ ਦੀਆਂ ਤਿਆਰੀਆਂ ਖਿੱਚੀਆਂ ਜਾਂਦੀਆਂ ਨੇ ਤੇ ਆਪਣੀਆਂ ਜਥੇਬੰਦੀਆਂ ਦੇ ਨਾਲ, ਕਿਸਾਨਾਂ ਦੇ ਨਾਲ ਇਸ ਸੰਬੰਧਿਤ ਗੱਲਬਾਤ ਕੀਤੀ ਜਾਂਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ Jagjit Singh Dallewal ਹੁਣਾਂ ਵੱਲੋਂ ਵਿੱਢਿਆ ਜਾਂਦਾ ਇਹ ਸੰਘਰਸ਼ ਕਿਸ ਪਾਸੇ ਜਾਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।